ਇੱਥੇ ਮੈਨੂੰ ਹੁਣ ਪਤਾ ਨਹੀਂ ਹੈ ਸਾਰਾ ਹੁਣ ਤੇਰੇ ਮੈਂ ਲੱਗ ਰਿਹਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਰਾਮਪੁਰਾ ਤੇ। ਰਾਮਪੁਰਾ ਤੋਂ ਚੰਗੀਆਂ ਝੋਟੀਆਂ ਤੋਰ ਕੇ ਦਿਖਾਉਣੇ ਆ। ਨੀਲੀ ਰਾਵੀ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤੇ ਇਧਰ ਨੂੰ ਬਾਈ, ਤਾਂ ਕਿ ਹਰੇਕ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਚੰਗੀ ਝੋਟੀ ਆ ਮਿੱਤਰੋ ਨੀਲੀ ਰਾਵੀ, ਜਿਹੜੇ ਨੀਲੀ ਰਾਵੀ ਦੇ ਸ਼ੌਕੀਨ ਨੇ ਭਰਾ ਹਨਾ, ਤੇ ਉਹ ਚੈੱਕ ਕਰ ਲਓ। ਤੇ ਆਰਡਰ ਦੀ ਗੱਲ ਕਰੀਏ ਤਾਂ ਪੂਰਾ ਸਿਰਾ ਗੱਲਬਾਤ ਆ, ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ ਤੇ ਪੂਰੀ ਲੁੱਕ ਆਊਟ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੋੜ ਦਾ ਬਾਈ। ਜਿਹੜੇ ਭਰਾ ਫੇਸਬੁੱਕ ਤੇ ਦੇਖਦੇ ਹੁੰਦੇ ਆ, ਉਹਤੇ ਵੀ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ। ਤੇ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਵਾਂ। ਚੰਗੀਆਂ ਝੋਟੀਆਂ ਨੇ, ਪੂਰਾ ਸਿਰਾ ਗੱਲਬਾਤ ਆ। ਤੇ ਕਿਉਂਕਿ ਜਿਹੜਾ ਰਾਮਪੁਰਾ ਮੰਡੀ ਆ ਨਾ, 1 ਤਰੀਕ ਨੂੰ ਲੱਗਦੀ ਆ ਇਹ, ਤੇ ਮੱਝਾਂ ਵੀ ਇੱਥੇ ਸਿਰਾ ਆਉਂਦੀਆਂ ਨੇ। ਜਿੰਨੇ ਹੀ ਮਰਜ਼ੀ ਮਹਿੰਗੀ ਮੱਝ ਤੁਸੀਂ ਇੱਥੋਂ ਖਰੀਦ ਸਕਦੇ ਹੋ ਤੇ ਚੰਗੇ ਦੁੱਧ ਕੁਆਲਿਟੀ ਆ ਵੀ ਤੋਰਦੇ। ਬਾਕੀ ਕਰਦੇ ਆ ਸਾਡੇ ਨਾਲ ਬਾਈ ਜੀ ਆ, ਉਹਨਾਂ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਨਾਮ ਦੱਸੋ ਜੀ ਆਪਣਾ।
ਸੁਖਦੇਵ ਸਿੰਘ।
ਸੁਖਦੇਵ, ਠੀਕ ਆ ਬਾਈ ਸੁਖਦੇਵ, ਪਿੰਡ?
ਭੈਣੀ ਜੱਸਾ।
ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਹਨਾ।
ਬਰਨਾਲਾ।
ਤੇ ਸੁਖਦੇਵ ਜੀ, ਆਪਾਂ ਬਾਈ ਗੱਲ ਕਰ ਲਈ ਆ ਝੋਟੀ ਦੀ, ਨੀਲੀ ਰਾਵੀ ਦੀ, ਕਿੰਨੇ ਸੂਏ ਆ?
ਇਹ ਦੂਜੇ ਬਾਈ।
ਦੂਜੇ ਸੂਏ, ਠੀਕ ਹੈ। ਤੇ ਅੱਜ ਕਹਿ ਦੇਣਾ ਸੂਈ ਹੋਗੀ?
ਰਾਤ ਹੀ ਪਈ ਆ।
ਰਾਤ ਸੂਈ ਆ, ਠੀਕ ਆ। ਤੇ ਦੁੱਧ ਬਾਈ ਸੁਖਦੇਵ ਕਿੰਨਾ ਕੁ ਪਾ ਦੂ?
ਇਹਦੇ ਥੱਲੇ ਪਹਿਲੇ ਸੂਏ 13 ਲੀਟਰ।
ਪਹਿਲੇ ਸੂਏ 13 ਲੀਟਰ ਕੱਢਿਆ ਤੇ ਚੰਗੀ ਹੈ ਹਨਾ। ਤੇ ਬਾਈ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲਿਓ।
94174 42601।
ਜੀ। ਠੀਕ ਆ। ਲੈ ਬਾਈ ਸੁਖਦੇਵ ਦਾ ਪਿੰਡ ਹੈਗਾ ਭੈਣੀ ਜੱਸਾ ਨਾ, ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਮਿੱਤਰੋ। ਤੇ ਚੰਗੀ ਨੀਲੀ ਰਾਵੀ ਝੋਟੀ ਆ ਤੇ ਦੂਜੇ ਸੂਏ ਆ, ਰਾਤ ਸੂਈ ਹੋਈ ਆ। ਤੇ ਬਾਈ ਦੁੱਧ ਦੀ ਕਿੰਨੀ ਉਮੀਦ ਲੈ ਕੇ ਚੱਲਦੇ ਤੁਸੀਂ ਵੀ, ਕਿੰਨੀ ਉਮੀਦ?
ਮੇਰੇ ਹਿਸਾਬ ਨਾਲ ਤਾਂ 16 ਲੀਟਰ ਦੇਣਾ ਚਾਹੀਦਾ।
16 ਲੀਟਰ, ਠੀਕ ਆ। ਤੇ ਸੁਖਦੇਵ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਬਾਈ 1.65।
1.65, ਮਾਨਤਾਨ ਹੋ ਜੂ?
ਆ ਮਾੜਾ ਮੋਟਾ ਹੋ ਜੂ।
ਠੀਕ ਆ। ਲੈ ਮਿੱਤਰੋ, ਬਾਈ ਸੁਖਦੇਵ ਰੇਟ ਕਰਦੇ 1,65,000, ਮਾਨਤਾਨ ਮਾੜਾ ਮੋਟੀ ਹੋਊਗਾ, ਕਿਉਂ ਝੋਟੀ ਚੰਗੀ ਵਾਲੀ ਆ, 16 ਲੀਟਰ ਦੀ ਉਮੀਦ ਦੁੱਧ ਦੀ ਬਾਈ ਰੱਖਦਾ। ਤੇ ਬਾਈ ਨਾਲ ਸੰਪਰਕ ਕਰਕੇ ਪੂਰੀ ਤਸੱਲੀ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਲੈ ਇੱਕ ਮਿੱਤਰੋ ਹੋਰ ਦਿਖਾਉਣੇ ਆ ਮੱਝ ਤੁਹਾਨੂੰ, ਤੇ ਇਹ ਵੀ ਚੰਗੇ ਦੁੱਧ ਵਾਲੀ ਆ ਤੇ ਬਾਕੀ ਸਾਫ ਸੁਥਰੀ, ਤੇ ਬਾਕੀ ਪੂਰਾ ਗੱਲਬਾਤ ਵੀ ਕਰਾਵਾਂ ਬਾਈ ਨਾਲ। ਪਹਿਲਾਂ ਤੋਰ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਸੂਣ ਵਾਲੀ ਆ ਬਾਈ। ਤੇ ਬਾਕੀ ਬਾਈ ਹੈ ਨੀ ਗਾ, ਰੇਟ 1,65,000 ਆ ਗਿਆ ਬਾਈ, ਕਰਦੇ ਆ ਗੱਲਬਾਤ। ਤੇ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਵਧੀਆ ਹਨਾ। ਥਣਾ ਥੁਣਾ ਦੀ ਗੱਲ ਕਰੀਏ ਸਾਫ ਆ ਪੂਰੀ ਜਮਾ, ਤੇ ਵੱਡੀ ਆ ਮੱਝ, ਦੁੱਧ ਵਾਲੀ ਆ ਜੇ ਆਪਾਂ ਗੱਲ ਕਰ ਲਈਏ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਦੇ ਲੈਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਮੇਰਾ ਨਾਮ ਸੁਖਪਾਲ ਸਿੰਘ ਜੀ।
ਸੁਖਪਾਲ, ਠੀਕ ਹੈ ਸੁਖਪਾਲ ਬਾਈ, ਪਿੰਡ?
ਹਾਂਜੀ। ਪਿੰਡ ਮੇਰਾ ਭੁੱਚੋ ਮੰਡੀ ਹੈ ਵੀਰੇ।
ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ।
ਠੀਕ ਆ। ਤੇ ਸੁਖਪਾਲ ਜੀ ਆਪਾਂ ਮੱਝ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਸੂਏ ਇਸ ਵਾਰ?
ਸੂਆ ਬਾਈ ਇਹਦਾ ਚੌਥਾ ਹੈ।
ਚੌਥਾ। ਤੇ ਮੰਨ ਲਾ ਕਿੰਨੇ ਕੁ ਦਿਨ ਲੈਂਦੀ ਹੈ?
ਦਿਨ ਵੀਰੇ 4-5 ਕੱਢੂਗੀ।
4-5, ਠੀਕ ਹੈ। ਦੁੱਧ ਬਾਈ ਕਿੰਨਾ ਕੁ ਪਾਊ ਸੁਖਪਾਲ?
ਦੁੱਧ ਵੀਰੇ 20 ਕਿਲੋ ਪਾ ਦੇ।
20 ਜਮਾ।
ਤੇ ਬਾਕੀ ਦੋਸਤੋ ਅਡਰ ਦੀ ਗੱਲ ਕਰੀਏ ਖੁੱਲਾ ਬਹੁਤ ਆ ਤੇ ਚੰਗੀ ਆ ਮੱਝ। ਤੇ ਸੁਖਪਾਲ ਨੰਬਰ ਬੋਲੀ ਬਾਈ ਇੱਕ ਵਾਰੀ।
ਪਿੰਡੇ ਤੇ ਵੀ ਮੈਂ ਇਹਦੇ ਨਾੜ ਕੱਲੀ ਕੱਲੀ ਖੜੀ ਹੈ।
ਹਾਂ, ਪਿੰਡੇ ਤੋਂ ਉਵੇਂ ਚੱਕਰ ਨਸਾਂ ਜਿਹੜੀਆਂ ਦਿਸੀ ਜਾਂਦੀਆਂ। ਤੇ ਸੁਖਪਾਲ ਨੰਬਰ ਬੋਲੀ ਬਾਈ ਇੱਕ ਵਾਰੀ।
88476 ਜੀ।
ਜੀ।
68259।
ਠੀਕ ਆ, ਪਿੰਡ ਬਾਈ ਦਾ ਪੁੱਛੋ, ਜ਼ਿਲ੍ਹਾ ਬਠਿੰਡਾ। ਤੇ ਸੁਖਪਾਲ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਦਾ?
ਰੇਟ ਇਹਦਾ ਦੇਣ 1.65 ਹੈ, ਦੇਣ ਲੈਣ ਬਸ ਕੋਈ 1000 2000 ਦੇ ਹੋਊ।
1.65। ਮਾਨਤਾਨ ਠੀਕ ਆ। ਬਾਈ ਕਹਿੰਦਾ ਚੰਗੀ ਆ, ਬਰੀਡ ਦੀ ਆ ਤੇ ਦੁੱਧ ਮੰਨ ਲਾ 20 ਲੀਟਰ ਕਹਿੰਦਾ ਪਾਊਗੀ। ਤੇ ਬਾਕੀ ਹਵਾਨਾ ਵੀ ਦੱਸਦਾ ਹਜੇ ਮੰਨ ਲਾ 5-4 ਦਿਨਾਂ ਦੀ ਕੱਚੀ ਆ ਤੇ ਵਧੀਆ ਹਵਾਨਾ ਭਰੂਗੀ। ਤੇ ਪਿੰਡ ਦੇ ਵਿੱਚ ਨਾੜਾਂ ਵੀ ਦੇਖ ਸਕਦੇ ਤੁਸੀਂ ਹਨਾ, ਕੱਲੀਆਂ ਕੱਲੀਆਂ ਦੀਂਦੀਆਂ। ਤੇ ਬਾਕੀ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ ਸੁਖਪਾਲ ਨਾਲ। ਲੈ ਵੀ ਮਿੱਤਰੋ ਝੋਟੀ ਤੋਰ ਕੇ ਦਿਖਾਉਣਾ ਤੇ ਫਸਵੇ ਲੇਵੇ ਦੀ ਆ। ਜੇ ਆਪਾਂ ਗੱਲ ਕਰ ਲਈਏ ਨਾ, ਥਣਾ ਥੁਣਾ ਸਪੇਸ ਬਹੁਤ ਸੋਹਣਾ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਲੁੱਕ ਆਊਟ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਵਧੀਆ ਥਣ ਲੇਵਾ, ਸਾਫ਼ ਚੰਗੀ ਬਣਤਰ ਵਾਲੀ ਝੋਟੀ ਆ। ਤੇ ਕੱਦ ਕਾਠ ਦੀ ਗੱਲ ਕਰ ਲਈਏ ਵਧੀਆ ਹਨਾ, ਤੇ ਤਾਜ਼ੀ ਸੂਈ ਹੋਈ ਆ ਮੇਨ ਗੱਲ। ਤੇ ਬਾਕੀ ਉਹ ਸਾਹਮਣੇ ਜਿਹੜਾ ਬੱਚਾ ਵੀ ਖੜਾ ਤੁਸੀਂ ਦੇਖ ਸਕਦੇ ਹੋ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਕੁੰਡੀ ਸੁਨੱਖੀ ਆ ਪੂਰੀ, ਦੁੱਧ ਵਾਲੀ ਝੋਟੀ ਆ, ਟਾਇਟ ਲੇਵੇ ਦੀ। ਤੇ ਬਾਕੀ ਆਪਾਂ ਪੁੱਛਦੇ ਹਾਂ ਬਾਈ ਤੋਂ, ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਲੈ ਲੈਂਦੇ ਹਾਂ ਡਿਟੇਲ ਸਾਰੀ। ਤੇ ਆਹ ਸਾਹਮਣੇ ਜਿਹੜਾ ਬੱਚਾ ਤੁਸੀਂ ਦੇਖ ਸਕਦੇ ਹੋ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਮੇਰਾ ਨਾਮ ਹੈਗਾ ਬਾਈ ਜੀ ਗੁਰਪ੍ਰਤਾਪ ਸਿੰਘ ਕੈਰੋਂ।
ਗੁਰਪ੍ਰਤਾਪ ਸਿੰਘ, ਇੱਧਰ ਆ ਜਾ ਬਾਈ, ਧੁੱਪ ਪੈਂਦੀ ਆ। ਤੇ ਗੁਰਪ੍ਰਤਾਪ ਸਿੰਘ ਕੈਰੋਂ, ਬਾਹਲਾ ਵੱਡਾ ਨਾਂ ਯਾਰ ਹਨਾ,
ਹਾਂਜੀ, ਬਸ ਕੈਰੋਂ ਕਹਿ ਦਿਓ।
ਕੈਰੋਂ ਕਹਿੰਦੇ ਆ।
ਹਾਂਜੀ,
ਠੀਕ ਹੈ। ਤੇ ਬਾਈ ਕੈਰੋਂ ਪਿੰਡ ਆਪਣਾ?
ਵੱਡਾ ਨੰਗਲ ਹੈ ਜੀ, ਨੰਗਲ ਕਲਾਂ।
ਵੱਡਾ ਨੰਗਲ, ਮਾਨਸਾ ਜ਼ਿਲ੍ਹਾ ਹਨਾ, ਇਹ ਤਾਂ ਪਿੰਡ ਦੀ ਆਪਣੇ।
ਹਾਂਜੀ,
ਤੇ ਬਾਈ ਕੈਰੋਂ ਲੈ ਕੇ ਆਇਆ ਝੋਟੀ ਵੱਡੇ ਨੰਗਲ ਤੋਂ, ਤੇ ਪਿੰਡ ਜ਼ਿਲ੍ਹਾ ਹੈਗਾ ਮਾਨਸਾ ਮਿੱਤਰੋ। ਤੇ ਮਾਂਗਰ ਕੱਟਾ ਗਾ। ਤੇ ਬਾਈ ਕੈਰੋਂ ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਜੀ ਇਹ 23 ਤਰੀਕ ਦੀ ਸੂਈ ਹੋਈ ਹੈ।
23 ਤਰੀਕ ਦੀ।
ਹਾਂਜੀ, ਦੁੱਧ ਦੇ ਥੱਲੇ 13 ਲੀਟਰ ਹੈ ਜੀ ਇਸ ਟਾਈਮ।
ਹੁਣ ਦੁੱਧ ਕਿੰਨਾ ਪ੍ਰੋਪਰ? 13 ਲੀਟਰ ਪੂਰਾ ਤਿਆਰ ਆ।
ਹਾਂਜੀ, ਤਿਆਰ ਹੈ।
ਠੀਕ ਆ। ਕੈਰੋਂ ਬਾਈ ਇੱਕ ਵਾਰ ਤਾਂ ਨੰਬਰ ਬੋਲ।
ਨੰਬਰ ਹੈਗੇ 98726 83913 ਜੀ।
ਠੀਕ ਆ। ਤੇ ਹੁਣ ਦੁੱਧ ਹੈਗਾ ਬਾਈ ਇਸ ਟਾਈਮ 13 ਲੀਟਰ।
13 ਲੀਟਰ ਜੀ। ਹਾਂਜੀ, ਉਮੀਦ ਮੰਗਦੇ ਤਾਂ 1.5 ਲੱਖਾਂ ਜੀ,
ਕਿੰਨੇ ਕੁ ਦੀ ਉਮੀਦ ਕਰਦਾ? ਨਹੀਂ ਮੰਨ ਲਾ ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਦੇ ਦੂਗੀ 14-15 ਲੀਟਰ ਜੀ।
ਠੀਕ ਆ। ਤੇ ਰੇਟ ਆਪਾਂ ਕਰਦੇ ਹਾਂ 1.5 ਲੱਖ ਹਨਾ, ਮਾਨਤਾਨ ਕਿੰਨਾ ਕਰੇਗਾ?
1.5 ਲੱਖ ਜੀ। ਮਾਨਦਾਨ ਮੌਕੇ ਤੇ ਕਰ ਦੇਂਗੇ ਜੀ, ਮੰਡੀ ਦੇ ਹਿਸਾਬ ਨਾਲ।
ਠੀਕ ਹੈ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ। ਮੰਡੀ ਤੇਜ਼ ਆ ਮਿੱਤਰੋ, ਰੇਟ ਮੰਡੀ ਦੇ ਹਿਸਾਬ ਦੇਖੋ ਦੇ ਕਰਨਾ ਪੈਂਦਾ। ਬਾਈ ਕਹਿੰਦਾ ਮਾਨਤਾਨ ਮੌਕੇ ਜ਼ਰੂਰ ਕਰਕੇ ਤੋਰਾਂਗੇ। ਰੇਟ 1.5 ਲੱਖ ਕਰਦਾ, ਤਾਜੀ ਸੂਈ ਆ। ਦੂਜੇ ਸੂਏ ਆ?
ਦੂਜੇ ਸੂਏ ਝੋਟੀ।
ਦੂਜੇ ਸੂਏ, 13 ਲੀਟਰ। ਤਸੱਲੀ ਕਰਾ ਦੇਂਗਾ ਬਾਈ?
ਹਾਂਜੀ ਹਾਂ, ਤਸੱਲੀ।
ਤਸੱਲੀ ਕਰ ਲਿਓ ਬਾਈ ਕੈਰੋਂ ਆ ਵੱਡੇ ਨੰਗਲ ਤੋਂ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ ਇੱਕ ਨਾ ਆਪਾਂ ਤੋਰ ਕੇ ਦਿਖਾਉਣਾ ਤੁਹਾਨੂੰ ਮੱਝ ਚੰਗੀ ਆ ਦੁੱਧ ਵਾਲੀ, ਤੇ ਮਾਂਗਰ ਕੱਟਾ ਗਾ ਸਾਹਮਣੇ ਤੁਸੀਂ ਖੜਾ, ਦੁੱਧ ਵੀ ਬਾਕੀ ਚੰਗਾ ਦੱਸਦੇ ਆ ਬਾਈ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ ਤੁਹਾਨੂੰ, ਚੰਗੀ ਮੱਝ ਆ ਗਈ, ਥਣਲੇ ਵੀ ਸਾਫ ਆ ਮਿੱਤਰੋ। ਤੇ ਬਾਡੀ ਬਣਤਰ ਜੀ ਗੱਲ ਕਰ ਲਈ ਨਾ, ਚੰਗੀ ਹੈ ਨਾ। ਤੇ ਬਾਕੀ ਤੇਜ਼ ਹੁੰਦੀ ਹੈ ਮੰਡੀ ਥੋੜੀ ਇਹ ਜਿਹੜੀ ਲੱਗਦੀ ਨਾ। ਤੇ ਆਹ ਬੱਚਾ ਸਾਹਮਣੇ, ਤੇ ਥਣ ਲੇਵੇ ਦੀ ਬਣਤਰ ਦੀ ਗੱਲ ਕਰੀਏ, ਥਣ ਲੇਵਾ ਬਹੁਤ ਸੋਹਣਾ, ਚੰਗੇ ਦੁੱਧ ਵਾਲੀ ਤੇ ਰੇਟ ਵੀ ਚੰਗਾ। ਤੇ ਪੂਰਾ ਬਾਈ ਨਾਲ ਕਰਦੇ ਹਾਂ ਗੱਲ, ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਲੈਣਾ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਘੁੰਮਣ ਕਲਾਂ ਬਾਈ।
ਨਾਮ ਕੀ ਆ ਬਾਈ?
ਮੇਜਰ ਆ ਬਾਈ।
ਮੇਜਰ, ਠੀਕ ਆ। ਮੇਜਰ, ਪਿੰਡ ਘੁੰਮਣ ਬਾਈ, ਵੱਡੀ ਕਿ ਛੋਟੀ?
ਵੱਡੀ ਘੁੰਮਣਾ ਬਾਈ।
ਵੱਡੀ ਘੁੰਮਣ,
2 ਲੱਖ, ਹਾਂ ਬਾਈ।
ਜ਼ਿਲ੍ਹਾ ਬਠਿੰਡਾ ਹਨਾ? ਠੀਕ ਆ। ਤੇ ਮੇਜਰ ਮੋਬਾਈਲ ਨੰਬਰ ਬੋਲੀ ਬਾਈ ਇੱਕ ਵਾਰੀ।
62 39 39 23 46।
ਠੀਕ ਆ। ਤੇ ਮੇਜਰ ਜੇ ਆਪਾਂ ਬਾਈ ਗੱਲ ਕਰ ਲਈ ਝੋਟੀ ਦੀ, ਕਿੰਨੇ ਸੂਏ ਆ?
ਇਹ ਤੀਜੇ ਸੂਏ ਬਾਈ।
ਤੀਜੇ ਸੂਏ, ਠੀਕ ਆ। ਤੇ ਕਿੰਨੇ ਦਿਨ ਹੋ ਗਏ ਬਾਈ ਮੇਜਰ ਅੱਜ ਸੂਈ ਨੂੰ?
ਇਹ ਪੰਜਵਾਂ ਦਿਨ ਆ ਬਾਈ।
ਪੰਜਵਾਂ ਦਿਨ। ਦੁੱਧ ਬਾਈ ਮੇਜਰ ਕਿੰਨਾ?
ਹੁਣ 16 ਲੀਟਰ ਹੈਗਾ ਬਾਈ।
ਜਮਾ?
ਹਾਂ।
ਕੰਡਾ ਲਾ ਦੇਗਾ?
ਹਾਂ ਬਾਈ।
ਲੈ ਮਿੱਤਰੋ, ਬਾਈ ਕਹਿੰਦਾ ਕੰਡਾ ਲਾ ਦੂੰ, 16 ਲੀਟਰ ਜਮਾ ਤਿਆਰ ਆ। ਤੇ ਬਰੀਡ ਆ ਗਈ ਚੰਗੀ ਯਾਰ ਹਨਾ, ਜਿਵੇਂ ਕਹਦੀ ਆਪਾਂ ਜੈਡ ਬਲੈਕ ਆ ਪੂਰੀ।
ਘਰ ਦੀ ਝੋਟੀ ਆ ਬਾਈ।
ਤੇ ਇਹ ਆ ਮੋਹਰਾ, ਜਿਵੇਂ ਆਪਾਂ ਕਹਦੀਏ ਮੋਹਰਾ ਕੈਟਾਗਰੀ, ਇਹ ਆ ਮੋਹਰਾ ਮਿੱਤਰੋ। ਤੇ ਖਾਨਦਾਨੀ ਜਿਹੜਾ ਬਲੱਡ 'ਚ ਹੁੰਦਾ, ਪਛਾਣ ਸਕਦਾ ਬੰਦਾ ਕਰੈਕਟਰ ਜਿਹੜੇ ਹਨਾ, ਤੇ ਉਹ ਬੰਦਾ ਜਿਹੜਾ ਪਰਖ ਕਰ ਲੂਗਾ। ਚੰਗੀ ਜੈਡ ਬਲੈਕ ਆ ਪੂਰੀ। ਤੇ ਬਾਕੀ ਜੇ ਬੱਚੇ ਦੀ ਗੱਲ ਕਰ ਲਈਏ, ਬੱਚਾ ਵੀ ਮੰਨ ਲਓ ਜੈਡ ਬਲੈਕ ਵਾਂਗੂ, ਮਾੜੇ ਮੋਟੇ ਦੋ ਚਾਰ ਵਾਲ ਵਾਈਟ ਨੇ। ਤੇ ਚੰਗੇ ਦੁੱਧ ਵਾਲੀ ਆ, 16 ਲੀਟਰ ਤਿਆਰ ਆ, ਕੰਡਾ ਲਾ ਦੂ ਬਾਈ ਕਹਿੰਦਾ ਮੇਜਰ। ਤੇ ਮੇਜਰ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਬਾਈ 2.5 ਆ।
2.5, ਮਾਨਤਾਨ ਹੋ ਜੂ?
ਬਾਅਦ ਚ ਮਾਨ ਤਾਨ ਕਰ ਦਾਂਗੇ ਬਾਈ।
ਠੀਕ ਆ, ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਜੇ ਕਈ ਵਾਰ ਭਰਾ ਕੋਈ ਬਰੀਡਰ ਹੁੰਦਾ ਤਾਂ ਉਹ ਖਰੀਦ ਸਕਦਾ ਬਰੀਡ ਵਾਸਤੇ, ਚੰਗੀ ਕੰਪੀਟੀਸ਼ਨ ਵਾਸਤੇ ਨਾ। ਪੂਰੀ ਜੈਡ ਬਲੈਕ ਮੈਂ ਹੈਗੀ ਤੇ ਪ੍ਰੋਪਰ ਜਿਵੇਂ ਕਹਦੀਏ ਆਪਾਂ ਹਰਿਆਣੇ ਵਾਲੀ ਹਨਾ, ਇਹ ਆ ਮੋਹਰਾ ਨਸਲ ਦੀ।
ਹਾਂ ਬਾਈ।
ਤੇ ਪਿੰਡ ਬਾਈਆਂ ਦਾ ਵੱਡੀ ਘੁੰਮਣਾ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ ਮਿੱਤਰੋ। ਸੰਪਰਕ ਬਾਈ ਮੇਜਰ ਨਾਲ ਕਰ ਲਿਓ ਤੇ ਬਾਕੀ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਤੁਸੀਂ ਮੱਝ ਖਰੀਦ ਸਕਦੇ ਹੋ। ਦੋ ਤਿੰਨ ਟਾਈਮ ਚਵਾਈ ਵੀ ਕਰ ਸਕਦੇ ਹੋ ਹਨਾ ਮੇਜਰ ਬਾਈ?
ਹਾਂ ਬਾਈ, ਦੋ ਤਿੰਨ ਟਾਈਮ।
ਤਸੱਲੀ ਕਰਕੇ ਫੇਰ ਖਰੀਦਿਓ।
ਹਾਂ ਬਾਈ, ਹਾਂ, ਤਸੱਲੀ ਕਰ ਸਕਦੇ।
ਠੀਕ ਆ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
62 39 39 23 46।
ਠੀਕ ਆ, ਇਹ ਬਾਈ ਮੇਜਰ ਦਾ ਨੰਬਰ ਆ। ਪੂਰੀ ਤਸੱਲੀ ਕਰਕੇ ਚੋ ਕੇ ਮੱਝ ਤੁਸੀਂ ਫੇਰ ਖਰੀਦ ਸਕਦੇ ਹੋ ਮਿੱਤਰੋ, ਚੈਲੰਜ ਆ। ਲੈ ਮਿੱਤਰੋ, ਇੱਕ ਨਾ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਬਾਕੀ ਤਾਜ਼ੀ ਸੂਈ ਹੋਈ ਆ, ਇੱਥੇ ਘੁਮਾਲਾ ਬਾਈ। ਤੇ ਚੰਗੀ ਹੈ ਹਨਾ। ਥਣ ਲੇਵੇ ਦੀ ਬਣਤਰ ਦੀ ਗੱਲ ਕਰੀਏ ਤਾਂ ਥਣ ਲੇਵਾ ਬਹੁਤ ਸੋਹਣਾ, ਮੂਹਰੇ ਗਾੜੀ 'ਚ ਜੇ ਆਪਾਂ ਕਹਦੀਏ ਜ਼ਿਆਦਾ ਧੱਕ ਪਾਉਂਦੀ ਆ। ਮੋੜਦਾ ਬਾਈ ਮੋੜਦਾ। ਤਾਜ਼ੀ ਸੂਈ ਹੋਈ ਆ ਤੇ ਮੰਗਰਾ ਨੀਲੀ ਰਾਵੀ ਦਾ ਬੱਚਾ ਗ੍ਰੇਡਡ, ਤੇ ਥੋੜਾ ਜਿਹਾ ਮੱਥੇ 'ਚ ਮੱਝ ਦੇ ਫੂਲ ਆ ਬੈਕ ਹਨਾ, ਗ੍ਰੇਡਡ ਜੀ ਮੱਝ ਜਾ ਜਾਂਦੀ ਹੈ। ਤੇ ਬਾਕੀ ਬਾਈ ਤੋਂ ਲੈਣੇ ਜਾਣਕਾਰੀ। ਲੈ ਮਿੱਤਰੋ ਨਾ ਆਪਾਂ ਇੱਕ ਬੂਰੀ ਦਿਖਾਉਣਾ ਤੁਹਾਨੂੰ ਤੋਰ ਕੇ, ਤੇ ਚੰਗੇ ਦੁੱਧ ਵਾਲੀ ਆ। ਤੇ ਇਧਰ ਨੂੰ ਲੈ ਜਾ ਬਾਈ, ਤੇ ਗੇੜਾ ਇਹਦੇ ਬਾਈ। ਤੇ ਤਾਜ਼ੀ ਸੂਈ ਆ, ਮਗਰ ਕੱਟੀ ਆ ਬਾਈ ਹਨਾ, ਮਗਰ ਕੱਟੀ ਆ। ਤੇ ਬਾਕੀ ਪੂਰੀ ਵਜਨਦਾਰ ਹੈਵੀ ਮੱਝ ਹੈਗੀ ਜੇ ਆਪਾਂ ਕਹੀਏ ਦੁੱਧ ਵਾਲੀ, ਸ਼ੌਂਕ ਵਾਲੀ ਹਨਾ। ਤੇ ਫਸਵੇ ਲੇਵੇ ਦੇ, ਟਾਇਟ ਲੇਵੇ ਦੀ ਆ, ਤੇ ਲੇਵੇ ਦੇ ਉੱਪਰ ਨਾੜਾਂ ਬਹੁਤ ਨੇ। ਤੇ ਬਾਕੀ ਆਪਾਂ ਬਾਈ ਤੋਂ ਗੱਲਬਾਤ ਕਰਾਵਾਂਗੇ ਤੇ ਵੀ ਕੀ ਉਹ ਕਰਦਾ ਹਨਾ ਤੇ ਮਾਲ ਮੁੱਲ।
ਬੰਨ ਦੇ ਬਾਈ, ਬੰਨ ਦੇ। ਤੇ ਬਾਕੀ ਸਿੰਗਾਂ ਸੁੰਗਾਂ ਦੀ ਹਨਾ, ਚਾਰੇ ਥਣ ਵਧੀਆ ਕੱਲੇ ਕੱਲੇ, ਤੇ ਸਪੇਸ ਦੀ ਜੇ ਬੋਡੀ ਬਣਤਰ ਦੀ ਗੱਲ ਕਰ ਲਈਏ ਤਾਂ ਮੱਝ ਚੰਗੀ ਹੈ ਹਨਾ, ਤੇ ਪੂਰਾ ਦੁੱਧ ਵਾਲੀ ਮੱਝ ਹੈਗੀ ਜਿਵੇਂ ਆਪਾਂ ਕਹਿ ਦਈਏ ਹਨਾ। ਤੇ ਅਡਰ ਦੇ ਉੱਪਰ ਆਪਾਂ ਬੇਂਜ ਵੀ ਤੁਹਾਨੂੰ ਦਿਖਾ ਦਈਏ ਤਾਂ ਪੂਰੀਆਂ ਉੱਭਰ ਕੇ ਬਾਹਰ ਆਈਆਂ ਹੋਈਆਂ ਨੇ, ਤੇ ਚੰਗੇ ਦੁੱਧ ਵਾਲੇ ਪਸ਼ੂਆਂ ਦੇ ਜਿਹੜੀਆਂ ਨਿਸ਼ਾਨੀਆਂ ਮਿਲਦੀਆਂ ਨੇ। ਤੇ ਪੂਰਾ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਤੇ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ। ਤੇ ਆਹ ਮਗਰ ਮਿੱਤਰੋ ਬੈਠੀ ਹੈ ਕੱਟੀ, ਤੇ ਕੱਟੀ ਵੀ ਦੁੱਧ ਦੇ ਮੈਂ ਪੂਰੀ ਜਮਾ, ਜਿਵੇਂ ਆਪਾਂ ਕਹਦੇ ਹਾਂ ਦੁੱਧ ਤੇ ਤਿਆਰ ਆ ਗਈ ਮੈਂ, ਵਧੀਆ ਤਾਜ਼ੀ ਸੂਈ ਹੈ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਪੂਰੀ ਜਾਣਕਾਰੀ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਉੱਚਾ ਬੋਲੋ ਬਾਈ, ਕਿਹੜਾ ਪਿੰਡ ਆ?
ਪਿੰਡ ਬਾਈ ਸੰਦੋਹਾ ਗਾ।
ਸੰਦੋਹਾ, ਜ਼ਿਲ੍ਹਾ ਬਠਿੰਡਾ ਹਨਾ, ਮੌੜਾਂ ਕੋਲੇ।
ਬਠਿੰਡਾ। ਹਾਂ, ਮੌੜ ਮੰਡੀ।
ਠੀਕ ਆ। ਤੇ ਬਾਈ ਨਾਮ ਦੱਸਿਓ ਆਪਣਾ।
ਬਲਦੇਵ ਜੀ।
ਬਲਦੇਵ। ਤੇ ਬਲਦੇਵ ਜੀ, ਆਪਾਂ ਬਾਈ ਪੂਰੀ ਮੱਝ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਦੂਜੇ ਸੂਏ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਅੱਜ ਇਹਨੂੰ ਹੋ ਗਏ 10 ਦਿਨ ਜੀ।
10 ਦਿਨ। ਲੈ ਮਿੱਤਰੋ, 10 ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਹਨਾ ਵਧੀਆ। ਤੇ ਤਿਆਰ ਦੁੱਧ ਬਾਈ ਕਿੰਨਾ ਬਲਦੇਵ?
16 ਲੀਟਰ ਜੀ।
14?
16 ਜੀ।
16 ਪੂਰਾ ਜਮਾ?
ਜਮਾ 16।
ਤਸੱਲੀ ਕਰਾ ਦੋਗੇ?
ਹਾਂ, ਤਸੱਲੀ।
ਜੇ ਕਈ ਵਾਰ ਕੋਈ ਕਹਿੰਦਾ ਕੰਡਾ ਲਵਾ ਦੋਗੇ?
ਨਵਾਂ ਲਵਾ ਦਾਂਗੇ ਜੀ।
ਠੀਕ ਆ। ਲੈ ਮਿੱਤਰੋ, ਚੰਗੀ ਮੱਝ ਹੈਗੀ, ਵਜਨਦਾਰ ਹੈ ਵੀ, ਤੇ ਬਾਕੀ ਦੱਸਦੀ ਵੀ ਦੁੱਧ ਵਾਲੀ। ਲੇਵਾ ਟਾਈਟ ਆ ਬਈ ਹਨਾ?
ਹਾਂ ਇਹ
ਲੇਵਾ ਟਾਈਟ ਆ, ਲੇਵਾ ਘੱਟ ਦਿੰਦਾ। 16 ਲੀਟਰ ਬਾਈ ਗਾਰੰਟੀ ਦਿੰਦਾ ਪੂਰੀ। ਤੇ ਬਲਦੇਵ ਨੰਬਰ ਬਾਈ?
95016 14।
95014।
ਹਾਂਜੀ, 03813।
03813, ਇਹ ਬਾਈ ਬਲਦੇਵ ਦਾ ਨੰਬਰ ਆ। ਤੇ ਬਲਦੇਵ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
155 ਕਰ ਦੇ, 155।
155। ਮਾਨਤਾਨ ਹੋ ਜੂ ਬਾਈ?
ਹਾਂ, ਹੋ ਜੂ, ਕਰ
ਲੈ ਬਾਈ, ਮੌਕੇ ਦੇ ਬਾਈ ਕਹਿੰਦਾ ਮਾਨਤਾਨ ਹੋ ਜੂਗਾ, ਮੰਡੀ ਤੇਜ਼ ਆ ਗਈ। ਰੇਟ 155, ਮੰਡੀ ਹਿਸਾਬ ਕਰਨਾ ਪੈਂਦਾ। ਚੰਗੀ ਝੋਟੀ ਆ ਪੂਰੀ। ਜੇ ਕਈ ਵਾਰ ਭਰਾ ਨੇ ਇਕੱਲੇ ਹੀ ਸ਼ੌਂਕ ਦੀ ਰੱਖਣੀ ਆ ਤਾਂ ਬਾਈ ਬਲਦੇਵ ਨਾਲ ਸੰਪਰਕ ਕਰ ਸਕਦੇ ਹੋ ਮਿੱਤਰੋ। ਤੇ ਰੇਟ 155, ਮਾਨਤਾਨ ਜ਼ਰੂਰ ਹੋ ਜੂਗਾ। ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਬਾਈ ਹਨਾ?
ਹਾਂਜੀ।
ਬਾਕੀ ਮਿੱਤਰੋ ਰਾਮਪੁਰਾ ਮੰਡੀ ਜਿਹੜੀ ਹਾਲਾਂਕਿ 1 ਤਰੀਕ ਨੂੰ ਲੱਗ ਤੇ ਮਾਲ ਬਹੁਤ ਪਹੁੰਚ ਜਾਂਦਾ, ਮੰਡੀ ਹੁੰਦੀ ਹੈ ਵੱਡੀ। ਤੇ ਬਾਕੀ ਰੇਟ ਵੀ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਤੇਜ਼ ਹੁੰਦੀ ਹੈ ਮੰਡੀ, ਕਿਉਂ ਵੱਡੀ ਜਿਹੜੀ ਮਹੀਨੇ ਬਾਅਦ ਲੱਗਦੀ ਹੈ, ਵੱਡੀਆਂ ਮੰਡੀਆਂ ਦੇ ਰੇਟ ਜਿਹੜੇ ਤੇਜ਼ ਹੁੰਦੇ ਆ ਹਨਾ। ਤੇ ਬਾਕੀ ਤੁਸੀਂ ਜਾਂਚ ਪਰਖ ਕੇ ਕੋਈ ਪਸ਼ੂ ਇੱਥੇ ਖਰੀਦ ਸਕਦੇ ਹੋ, ਮੰਡੀ ਬਹੁਤ ਭਰਦੀ ਆ। ਤੇ ਹੁਣ ਜਿਹੜੀ ਹੈਵੀ ਮੰਡੀ ਭਰ ਚੁੱਕੀ ਆ, ਤੇ ਜਿਹੜਾ ਪਸ਼ੂ ਇੱਥੇ ਸਵੇਰੇ ਸਵੇਰੇ ਜਿਹੜੇ ਪਹੁੰਚ ਜਾਂਦੇ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਪਹੁੰਚੇ ਹੋਏ ਆ ਪਸ਼ੂ ਮੰਡੀ ਰਾਮਪੁਰਾ ਤੇ। ਰਾਮਪੁਰਾ ਤੇ ਆਪਾਂ ਤੁਹਾਨੂੰ ਨਾ ਇੱਕ ਦਿਖਾਉਣ ਲੱਗੇ ਆ। ਇੱਥੇ ਆਹ ਭਰਾ ਗਾ, ਵਪਾਰੀ ਆ ਹਨਾ ਬਾਈ, ਵਪਾਰੀ ਆ, ਮੈਸਾਂ ਲੈ ਕੇ ਆਉਂਦਾ ਹੁੰਦਾ ਸੀਗਾ ਕਿਉਂਕਿ ਹਰੇਕ ਮੰਡੀ ਤੇ ਆਉਂਦਾ। ਤੇ ਬਾਈ ਕਹਿੰਦਾ ਅਸੀਂ ਨਾ, ਕਹਿੰਦਾ ਮੈਸਾਂ ਨਮਾ ਰਹੇ ਸਵੇਰੇ ਸਵੇਰੇ ਯਾਰ, ਕੋਈ ਬੱਚੀ ਚੋਰੀ ਕਰਕੇ ਲੈ ਗਿਆ ਮੱਝ ਦਾ। ਇਦੋਂ ਬਹੁਤ ਘਟੀਆ ਸ਼ਰਮਨਾਕ ਗੱਲ ਕੀ ਹੋਊਗੀ ਜਿਹੜਾ ਮੱਝ ਦਾ ਬੱਚਾ ਚੋਰੀ ਕਰਕੇ ਲੈ ਗਿਆ ਕੋਈ ਗਰੀਬ ਬੰਦਾ ਹਨਾ, 2 ਰੁਪਈਆਂ ਦੀ ਖਾਤਰ ਇਹ ਵੀ ਵਿਚਾਰਾ ਫਿਰਦਾ ਰੋਜੀ ਰੋਟੀ ਦੇ ਲਈ ਸਵੇਰੇ ਜਿਹੜੇ ਚੱਲ ਕੇ ਆਉਂਦੇ ਆ ਬੰਦੇ, ਤੇ ਇਹਦਾ ਵਿਚਾਰੇ ਦਾ ਮੱਝ ਦਾ ਯਾਰ ਕੋਈ ਬੱਚੀ ਲੈ ਗਿਆ ਖੋਲ ਕੇ, ਤੇ ਇੰਨੀ ਘਟੀਆ ਗੱਲ। ਬਾਕੀ ਬਾਈ ਨਾਲ ਕਰਦੇ ਸਾਰੀ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੀ ਬਾਈ, ਨਾਮ ਕੀ ਆ?
ਨਾਮ ਕੱਕਾ ਜੀ।
ਕਾਕਾ?
ਹਾਂਜੀ।
ਠੀਕ ਆ, ਕਿਹੜਾ ਪਿੰਡ ਆ?
ਚੱਕ ਬਖਤੂ। ਚੱਕ ਬਖਤੂ।
ਚੱਕ ਬਖਤੂ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਤੇ ਕਾਕੇ ਮੋਬਾਈਲ ਨੰਬਰ ਬੋਲ ਇੱਕ ਵਾਰੀ ਤਾਂ।
9888820740।
ਠੀਕ ਆ, ਤੇ ਕਾਕੇ ਕੀ ਗੱਲ ਹੋ ਗਈ ਬਈ ਉੱਥੇ ਲੌਸਮੈਂਟ ਕਰੀ?
ਅਸੀਂ ਧਲਿਆਰੇ ਪਾਈ ਜਾਂਦੇ ਸੀ ਜੀ, ਨਵਾ ਨਵੂ ਕੇ ਮਈਆਂ ਨੂੰ।
ਠੀਕ ਆ।
ਦੂਜੀਆਂ ਮਈਆਂ ਚ ਉਲਝੇ ਸੀ, ਕੋਈ ਬੱਚਾ ਹੀ ਲੈ ਗਿਆ। ਆਹ ਮੱਝ ਦਾ ਬੱਚਾ।
ਠੀਕ ਆ। ਆ ਮੱਝ ਦਾ ਬੱਚਾ ਚੋਰੀ ਕਰਕੇ ਲੈ ਗਿਆ ਮਿੱਤਰੋ ਰਾਮਪੁਰਾ ਮੰਡੀ ਤੋਂ।
ਹਾਂ, ਆ ਮੱਝ ਕੱਢ ਦਿੰਦਾ ਬਾਹਰ ਮੈਂ।
ਇਹਨੂੰ ਇੱਧਰ ਨੂੰ ਕਰ ਮਾੜਾ ਜਿਹਾ, ਬਾਹਰ ਹੀ ਕਰ ਲਿਆ। ਆ ਮੱਝ ਦਾ ਜਿਹੜੀ ਇਹ ਮੱਝ ਆ ਗਈ, ਇਹਦਾ ਕੋਈ ਬੱਚਾ ਚੋਰੀ ਕਰਕੇ ਲੈ ਗਿਆ। ਤੇ ਜੇ ਕਿਸੇ ਭਰਾ ਨੂੰ ਮਿਲਦਾ ਜਾਂ ਕੋਈ ਸੂਚਿਤ ਹੁੰਦੀ ਆ ਤਾਂ ਬਾਈ ਨੂੰ ਫੋਨ ਨੰਬਰ ਤੇ ਯਾਰ ਜਰੂਰ ਦੱਸਿਓ ਹਨਾ। ਗਰੀਬ ਬੰਦਾ ਤੇ ਮੱਝ ਵੇਚਣ ਆਇਆ ਸੀਗਾ, ਵਪਾਰ ਦਾ ਕੰਮ ਆ, ਤੇ ਮੱਝ ਦਾ ਯਾਰ ਬੱਚੀ ਲੈ ਗਿਆ ਕੋਈ। ਮੋੜਦਾ ਬਾਈ, ਮੱਝ ਦਾ ਬੱਚਾ ਕੋਈ ਚੱਕ ਕੇ ਲੈ ਗਿਆ ਚੋਰੀਓਂ, ਤਾਜੀ ਸੂਈ ਹੋਈ ਸੀਗੀ। ਤੇ ਜੇ ਕਿਸੇ ਵੀਰ ਨੇ ਦੇਖਿਆ ਤਾਂ ਬਾਈ ਨੂੰ ਨੰਬਰ ਤੇ ਲੈ ਜਾ ਬਾਈ, ਨੰਬਰ ਤੇ ਦੱਸਣ ਦੀ ਕਿਰਪਾਲਤਾ ਕਰਨੀ ਹੈ ਨਾ। ਇਹ ਵਿਚਾਰਾ ਮੱਝ ਵੇਚਣ ਵਾਸਤੇ ਲੈ ਕੇ ਆਇਆ ਸੀ, ਹੁਣ ਮੱਝ ਬੱਚੇ ਤੋਂ ਬਿਨਾਂ ਕੀ ਵਿਕੂਗੀ ਦੋਸਤੋ ਹਨਾ। ਤੇ ਬਹੁਤ ਮਾੜੀ ਗੱਲ ਆ, ਪਸ਼ੂ ਮੰਡੀ ਰਾਮਪੁਰਾ ਦੇ ਵਿੱਚੋਂ ਬੱਚਾ ਚੋਰੀ ਹੋਇਆ ਤੇ ਤੁਸੀਂ ਦੇਖਿਆ ਵੀ ਆ। ਤੇ ਬਾਕੀ ਯਾਰ ਜੇ ਕਈ ਕਈ ਭਰਾ ਮੰਨ ਲਾ ਵੀ ਕਿਸੇ ਨੂੰ ਮਿਲਦਾ ਤਾਂ ਬਾਈ ਨੂੰ ਫੋਨ ਨੰਬਰ ਤੇ ਜ਼ਰੂਰ ਦੱਸ ਦਿਓ। ਤੇ ਬਾਕੀ ਸਾਰੀ ਬਾਈ ਮੰਡੀ 'ਚ ਗੇੜਾ ਦਿਆ, ਬਹੁਤ ਮਾੜੀ ਗੱਲ ਆ। ਤੇ ਗਰੀਬ ਬੰਦਾ ਸੀਗਾ, 2 ਰੁਪਈਆਂ ਦੀ ਰੋਜੀ ਰੋਟੀ ਖਾਤਰ ਵਾਲਾ ਫਿਰਦਾ ਹੁੰਦਾ ਹਨਾ, ਤੇ ਇਹਦੇ ਨਾਲ ਵਿਚਾਰੇ ਨਾਲ ਜੇ ਇਹ ਘਟਨਾ ਵਾਪਰੀ ਆ, ਕੱਲ ਨੂੰ ਕਿਸੇ ਹੋਰ ਭਰਾ ਨਾਲ ਵੀ ਵਾਪਰ ਸਕਦੀ। ਜੇ ਕਿਸੇ ਨੂੰ ਸੂਚਿਤ ਹੁੰਦਾ ਤਾਂ ਜ਼ਰੂਰ ਦੱਸਿਓ ਹਨਾ ਬਾਈ।
ਹੋਰ ਯਾਰ ਜੇ ਦੇ ਦਿਓ ਹੋਰ।
ਤੇ ਕੀ ਕਹਿਣਾ ਬਾਈ ਤੇਰਾ ਹੋਰ?
ਹਾਂਜੀ।
ਹੋਰ ਕੀ ਕਹਿਣਾਗਾ ਮੰਨ ਲਾ?
ਹੋਰ ਇਹ ਕਹਿਣਾ ਕੋਈ ਬੱਚਾ ਦੇ ਦਿਓ ਸਾਡਾ, ਚਲੋ ਉਹਨੂੰ ਕੋਈ ਇਹੋ ਜਿਹਾ ਕਿਸੇ ਬਣਿਆ ਉਹਦਾ ਨਾਮ ਰੋਸ਼ਨ ਕਰ।
ਬੱਚੇ ਤੋਂ ਬਿਨਾਂ ਮੱਝ ਤਾਂ ਨਹੀਂ ਵਿਕਦੀ ਹਨਾ?
ਬੱਚੇ ਤੋਂ ਬਿਨਾਂ ਮੱਝ ਨਹੀਂ ਵਿਕਦੀ।
ਮੱਝ ਨਹੀਂ ਵਿਕਦੀ।
ਹੋਰ ਮੱਝ ਜੀ 95,000 ਦੀ ਲਈ ਹੋਈ ਆ।
ਤੇ ਕਿੰਨੇ ਕੁ ਭਾਅ ਦੀ ਸੀ ਬਾਈ ਮੱਝ ਇਹ? 95,000 ਦੀ।
ਹਾਂ,
ਤੇ ਹੁਣ ਤਾਂ ਮੰਨ ਲਾ ਫਿਰ ਅੱਧ ਮੁੱਲ ਹੀ ਰਹੀ ਹੈ ਨਾ ਬੱਚੇ ਤੋਂ ਬਿਨਾਂ ਦਾ।
ਹੋਰ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਤੇ ਬਹੁਤ ਮਾੜੀ ਗੱਲ ਹੋਈ ਹੈ ਮਿੱਤਰੋ। ਤੇ ਬਾਈ ਹੁਣ ਦੇਖਿਆ ਤੂੰ ਸਾਰੇ ਕਿਤੇ ਜਾ ਕੇ?
ਮੈਂ ਜੀ ਇਸ ਛਿੱਟਾਂ 'ਚ ਹੀ ਗਿਆ, ਕਿਤੇ ਗਿਆ ਨਹੀਂ। ਜੇ ਕਿਸੇ ਕੋਲੇ ਬੰਨਿਆ ਪੁੰਨਿਆ ਤਾਂ ਦੇ ਦਿਓ ਯਾਰ, ਉਹਨੂੰ ਦੇ ਦਿਆਂਗੇ 1500 ਰੁਪਇਆ ਆਪਾਂ।
ਠੀਕ ਆ। ਨਹੀਂ ਛੋਟਾ ਮੰਨ ਲਾ ਭੱਜ ਕੇ ਤਾਂ ਨਹੀਂ ਆਂਦਾ ਜੇ ਆਪਾਂ ਕਹਦੇ ਭੱਜ ਕੇ ਵਗ ਗਿਆ, ਲੈ ਜਾਂਦਾ ਚੋਰੀ ਕਰਕੇ ਹਨਾ।
ਨਾ ਨਾ, ਕੱਚਾ ਬੱਚਾ ਹੈ ਜੇ। ਹਾਂ, ਕਿਤੇ ਉੱਠ ਲੱਗਿਆ।
ਲੈ ਮਿੱਤਰੋ, ਰਾਮਪੁਰਾ ਪਸ਼ੂ ਮੰਡੀ ਚੋਰੀ ਹੋਇਆ ਤੇ ਬੱਚਾ, ਤੇ ਇਸ ਭਰਾ ਨੂੰ ਜਰੂਰ ਦੱਸਿਓ। ਪਿੰਡ ਬਾਈ ਦਾ ਪੋਚੋ ਮੰਡੀ ਆ, ਉਹ ਚੱਕ ਬਖਤੂ ਤੇ ਜ਼ਿਲ੍ਹਾ ਬਠਿੰਡਾ ਨਾ।
ਹਾਂਜੀ ਚੱਕ ਬਖਤੋ।
ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ।
ਹਾਂਜੀ ਹਾਂਜੀ, 9888820740।
ਇਹ ਨੰਬਰ ਤੇ ਮਿੱਤਰੋ ਤੁਸੀਂ ਦੱਸ ਸਕਦੇ ਹੋ ਬਾਈ ਨੂੰ। ਨਾਮ ਕੀ ਬਾਈ?
ਕਾਕਾ ਸਿੰਘ।
ਕਾਕਾ ਬਾਈ ਦਾ ਨਾਂ। ਤੇ ਜਿਹੜਾ ਮੱਝਾਂ ਵੇਚਣ ਆਉਂਦਾ ਹਰੇਕ ਮੰਡੀ ਦਾ ਨਾਮ ਨਾ ਬਾਈ?
ਹਾਂਜੀ ਹਾਂਜੀ, ਹਰ ਇੱਕ ਡੱਬ ਵਾਲੇ ਵੀ।
ਪਹਿਲਾਂ ਤਾਂ ਨਹੀਂ ਇਹੋ ਜਿਹੀ ਕਦੇ ਘਟਨਾ ਵਾਪਰੀ?
ਨਹੀਂ ਜੀ ਨਹੀਂ, ਕਦੇ ਵੀ ਨਹੀਂ, 20 ਸਾਲ ਹੋ ਗਏ।
ਪਹਿਲੀ ਵਾਰ ਹੋਈ ਜ਼ਿੰਦਗੀ 'ਚ। 20 ਸਾਲ ਹੋ ਗਏ ਬਾਈ ਕਹਿੰਦਾ ਮੱਝਾਂ ਵੇਚਦੇ ਨੂੰ, ਪਰ ਜ਼ਿੰਦਗੀ 'ਚ ਕਹਿੰਦਾ ਪਹਿਲੀ ਵਾਰ ਆਹ ਘਟਨਾ ਵਾਪਰੀ ਜਿਹੜੀ ਮੱਝ ਦਾ ਕੋਈ ਬੱਚਾ ਚੋਰੀ ਕਰਕੇ ਲੈ ਗਿਆ। ਕਮਾਲ ਕਰਤੀ ਯਾਰ ਹਨਾ ਸਵੇਰੇ ਸਵੇਰੇ। ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ ਹਨਾ, ਤੇ ਇਸ ਬਾਈ ਨੂੰ ਇਸ ਮੱਝ ਦਾ ਬੱਚਾ ਮਿਲ ਜਾਵੇ। ਧੰਨਵਾਦ, ਸ਼ੇਅਰ ਜ਼ਰੂਰ ਕਰਿਓ ਜੀ। ਲੈ ਬਈ ਇੱਕ ਨਾ ਆਪਾਂ ਕੱਟਾ ਦਿਖਾਉਣਾ ਤੁਹਾਨੂੰ, ਜਿਹੜੇ ਭਰਾ ਬੂਰੀ ਕੱਟੇ ਦੇ ਮੰਨ ਲਾ ਸ਼ੌਕੀਨ ਹੁੰਦੇ ਆ ਨਾ, ਕਿਸੇ ਨੇ ਸਾਹਣ ਪਾਲਣਾ ਲੈ ਕੇ, ਤੇ ਚੰਗੀ ਮਾਂ ਦੇ ਦੁੱਧ ਰਿਕਾਰਡ ਵਾਲਾ ਕੱਟਾ ਹੈਗਾ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਮੈਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ। ਤੇ ਬੂਰਾ ਕੱਟਾ ਭਰਾ ਬਹੁਤ ਸੋਹਣਾ ਪਾਲਿਆ ਹੋਇਆ। ਤੇ ਪਿੱਠ ਪੁੜੇ ਦੀ ਗੱਲ ਬਣਤਰ ਕਰੀਏ ਟੈਸਟੀਕਲਾਂ ਦੀ ਹਨਾ, ਤੇ ਪੂਰਾ ਸਾਫ ਬਿਲਕੁਲ ਕੁੰਡਾ, ਤੇ ਉਮਰ ਵੀ ਇਹ ਛੋਟੀ ਆ, ਕੱਚੀ ਉਮਰ ਦਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਨਾਂ ਸਤਵੰਤ ਸਿੰਘ ਜੀ।
ਸਤਵੰਤ?
ਹਾਂਜੀ।
ਠੀਕ ਹੈ ਬਾਈ ਸਤਵੰਤ, ਪਿੰਡ?
ਆਨੰਦਗੜ੍ਹ ਕੋਰੜਾ ਜੀ।
ਆਨੰਦਗੜ੍ਹ ਕੋਰੜਾ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਹੀ ਹੈ ਜੀ।
ਬਠਿੰਡਾ ਰਹਿ ਜਾਂਦਾ। ਠੀਕ ਆ। ਤੇ ਸਤਵੰਤ ਬਾਈ ਕਿੰਨੀ ਕੁ ਉਮਰ ਹੈ ਇਹਦੀ ਕੱਟੇ ਦੀ?
1.75 ਸਾਲ ਦਾ ਜੀ।
1.75 ਸਾਲ ਦੇ। ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਸਤਵੰਤ।
88375 ਜੀ 30631।
ਠੀਕ ਆ। ਤੇ ਬਾਈ ਮੰਨ ਲਾ ਇਹਦੀ ਮਾਂ ਦਾ ਕੀ ਰਿਕਾਰਡ ਸੀ ਸਤਵੰਤ?
15-16 ਕਿਲੋ ਦਾ ਸੀ, 15-16 ਲੀਟਰ ਦੀ।
15-16 ਲੀਟਰ। ਉਹ ਬੂਰੀ ਆ?
ਹਾਂਜੀ, ਬੂਰੀ ਸੀ।
ਠੀਕ ਆ। ਤੇ ਐਂ ਤਾਂ ਨਹੀਂ ਪਤਾ ਕਿਹੜੇ ਸੀਮਨ ਸੂਮਨ ਦਾ ਬਾਈ?
ਇਹ ਰਾਂਝੇ ਦਾ ਸੀ।
ਰਾਂਝੇ ਦਾ?
ਹਾਂ।
ਬੂਰਾ ਗਾ ਉਹ?
ਹਾਂ, ਬੂਰਾ ਬਾਈ।
ਠੀਕ ਆ, ਰਾਂਝੇ ਦਾ ਦੋਸਤੋ ਬੂਰਾ ਗਾ। ਤੇ ਟੀਕਾ ਭਰਾਇਆ ਸੀ ਬਾਈ?
ਹਾਂ, ਠੀਕ ਆ ਬਾਈ।
ਟੀਕਾ ਭਰਾਇਆ ਸੀਗਾ। ਮਾਂ ਦਾ ਰਿਕਾਰਡ ਆ 15 ਕਿਲੋ। ਤੇ ਆਪਣੇ ਕੋਲ ਹੈਗੀ ਇਹਦੀ ਮਾਂ?
ਨਹੀਂ, ਵੇਚਤੀ ਸੀ ਬਾਈ, ਸੇਲ ਕਰਤੀ।
ਵੇਚਤੀ।
ਇਹਦੀ ਭੈਣ ਹੈਗੀ ਆਪਣੇ ਕੋਲ।
ਠੀਕ ਹੈ, ਇਹਦੀ ਭੈਣ ਹੈਗੀ ਆ।
ਹਾਂ।
ਤੇ ਪੂਰੀ ਤਸੱਲੀ ਕਰਕੇ ਮਿੱਤਰੋ ਬਾਈ ਸਤਵੰਤ ਨਾਲ ਗੱਲਬਾਤ ਕਰਕੇ, ਪਿੰਡ ਬਾਈ ਦਾ ਹੈਗਾ ਆਨੰਦਗੜ੍ਹ ਕੋਲੜਾ, ਜ਼ਿਲ੍ਹਾ ਬਠਿੰਡਾ।
ਆਨੰਦਗੜ੍ਹ ਕੋਰੜਾ ਜੀ। ਹਾਂਜੀ।
ਬਠਿੰਡਾ। ਤੇ ਬਾਈ ਨਾਲ ਪੂਰੀ ਜਾਂਚ ਪਰਖ ਕਰਕੇ ਇਹ ਕੱਟਾ ਖਰੀਦ ਸਕਦੇ ਹੋ। ਬਾਈ ਸਤਵੰਤ ਰੇਟ ਦੀ ਗੱਲ ਹੈ, ਰੇਟ ਕੀ ਕਰਦਾ?
ਰੇਟ 80,000 ਹੈ ਜੀ।
ਮਾਨਤਾਨ ਹੋਊਗਾ?
ਹਾਂਜੀ, ਮਾਨਤਾਨ।
ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਰੇਟ 80,000 ਕਰਦਾ ਮਿੱਤਰੋ। ਜੇ ਕਿਸੇ ਨੇ ਸਾਹਣ ਪਾਲਣਾ ਵਧੀਆ ਸ਼ੌਂਕ ਦਾ ਬੂਰਾ ਤੇ ਸ਼ੌਕੀਨ ਹੈਗਾ ਕੋਈ ਚਾਹਵਾਨ ਤਾਂ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਪਿੰਡ ਬਾਈ ਦਾ ਆਨੰਦਗੜ੍ਹ ਕੋਲੜਾ, ਜ਼ਿਲ੍ਹਾ ਬਠਿੰਡਾ, ਤੇ ਚੰਗਾ ਰਿਕਾਰਡ ਦਾ ਜਿਹੜਾ ਕੱਟਾ ਹੈਗਾ ਬੂਰਾ, ਤੇ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਇਹਦੀ ਭੈਣ ਵੀ ਬਾਈ ਕੋਲ ਹੈਗੀ ਆ, ਮਾਂ ਕਹਿੰਦਾ ਵੇਚਤੀ, ਤੇ ਮਾਂ ਦਾ ਦੁੱਧ ਰਿਕਾਰਡ ਸੀਗਾ 15 ਕਿਲੋ। ਤੇ ਬਾਕੀ ਬਾਈ ਨਾਲ ਫੋਨ ਤੇ ਸਾਰਾ ਗੱਲਬਾਤ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਤੇ ਸ਼ੇਅਰ ਜ਼ਰੂਰ ਕਰਿਓ ਚੰਗਾ ਲੱਗਿਆ। ਅੱਜ ਦੀ ਵੀਡੀਓ ਦੋਸਤੋ ਕਿਵੇਂ ਲੱਗੀ? ਤਾਂ ਪਸ਼ੂ ਮੰਡੀ ਰਾਮਪੁਰਾ ਤੇ ਆਪਾਂ ਪਹੁੰਚੇ ਸੀਗੇ, ਤੇ ਰਾਮਪੁਰਾ ਤੇ ਜਿਹੜਾ ਪੂਰਾ ਸਿਰੇ ਦਾ ਮਾਲ ਆਉਂਦਾ, ਤੇ ਬਾਕੀ ਮੰਡੀ ਬਹੁਤ ਭਰਦੀ ਹੈ ਵੀ ਆ। ਤੇ ਵੀਡੀਓ ਦੇਖ ਕੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜਿਹੜਾ ਵੀ ਪਤਾ ਲੱਗ ਸਕਦਾ ਹਨਾ ਵੀ ਕਿੰਨੇ ਰੇਟ ਦੀਆਂ ਕੀ ਗੱਲਬਾਤ ਆ, ਸਾਰਾ ਮੰਡੀ ਤੋਂ ਅੰਦਾਜ਼ਾ ਲਾ ਸਕਦੇ ਹੋ। ਅੱਜ ਦੀ ਜਿਹੜੀ ਮੰਡੀ ਇਹ ਤੇਜ਼ ਰਹੀ ਆ, ਕਿਉਂਕਿ ਰਾਮਪੁਰਾ ਪਸ਼ੂ ਮੰਡੀ 1 ਤਰੀਕ ਨੂੰ ਲੱਗਦੀ ਹੈ, ਮਹੀਨੇ ਬਾਅਦ ਲੱਗਦੀ ਹੈ, ਤੇ ਥੋੜੀ ਜਿਹੀ ਇਹ ਤੇਜ਼ ਆ ਜ਼ਰੂਰ ਹੁੰਦੀ ਆ। ਤੇ ਪਸ਼ੂ ਇੱਥੇ ਜ਼ਰੂਰ ਜਿਹੜਾ ਚੰਗੇ ਤੋਂ ਚੰਗਾ ਪਹੁੰਚ ਜਾਂਦਾ, ਤੇ ਬਾਕੀ ਹਰ ਪ੍ਰਕਾਰ ਦਾ ਇੱਥੇ ਪਸ਼ੂ ਜਿਹੜਾ ਪਹੁੰਚਦਾ, ਮਾੜਾ ਪਸ਼ੂ ਪਹੁੰਚਦਾ, ਚੰਗਾ ਪਸ਼ੂ ਪਹੁੰਚਦਾ। ਤਾਂ ਮੰਡੀ ਦਾ ਰੇਟ ਦੋਸਤੋ ਜ਼ਰੂਰ ਹੈਵੀ ਹੁੰਦਾ। ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਮਿਲਾਂਗੇ ਦੋਸਤੋ ਇਹ ਨਵੀਂ ਜਿਹੀ ਮੰਡੀ ਦੇ ਨਾਲ ਜਲਦੀ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਜਲਦੀ।